ਇੱਕ ਸ਼ਰਾਰਤੀ ਬਾਂਦਰ ਦੇ ਵੱਲੋਂ ਕਾਫੀ ਆਤੰਕ ਮਚਾਇਆ ਗਿਆ ਹੈ। ਦਰਅਸਲ ਹਲਕਾ ਅਜਨਾਲਾ ਦੇ ਚੋਗਾਵਾ ਰੋਡ ਤੇ ਇੱਕ ਸ਼ਰਾਰਤੀ ਬਾਂਦਰ ਨੇ ਇੰਨਾ ਆਤੰਕ ਮਚਾ ਰੱਖਿਆ ਹੈ ਕਿ ਸੜਕ ਤੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਪਰੇਸ਼ਾਨ ਕਰ ਰਿਹਾ ਹੈ। ਇਹ ਬਾਂਦਰ ਮੋਟਰਸਾਈਕਲ ਸਵਾਰ ਲੋਕਾਂ ਨੂੰ ਇੰਨਾ ਪਰੇਸ਼ਾਨ ਕਰ ਰਿਹਾ ਹੈ ਕਿ ਲੋਕ ਹੁਣ ਡਰ ਮਹਿਸੂਸ ਕਰ ਰਹੇ ਨੇ ਕਿਤੇ ਉਹਨਾਂ ਦਾ ਕੋਈ ਨੁਕਸਾਨ ਨਾ ਹੋ ਜਾਵੇ। ਇਸ ਮੌਕੇ ਰਾਹਗੀਰਾਂ ਦਾ ਕਹਿਣਾ ਹੈ ਕਿ ਇਸ ਰੋਡ ਦੇ ਉੱਪਰ ਇੱਕ ਬਾਂਦਰ ਘੁੰਮ ਰਿਹਾ, ਜਿੱਥੇ ਉਹ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਕਾਫੀ ਪਰੇਸ਼ਾਨ ਕਰਦਾ ਹੈ ਤੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਸ ਬਾਂਦਰ ਨੂੰ ਫੜ ਕੇ ਜੰਗਲ ਦੇ ਵਿੱਚ ਛੱਡਿਆ ਜਾਵੇ ਤਾਂ ਜੋ ਲੋਕ ਪਰੇਸ਼ਾਨ ਨਾ ਹੋਣ ਤੇ ਬਾਂਦਰ ਦਾ ਵੀ ਕੋਈ ਨੁਕਸਾਨ ਨਾ ਹੋਵੇ।
ਫਤਿਹ ਸਿੰਘ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ ਜੀ?
ਇੱਥੇ ਬਾਂਦਰ ਆ, ਉਹ ਤੇ ਜਿਹੜਾ ਕੁਛ ਅਸੀਂ ਤਾਂ ਰਸਕਾ ਲੈ ਕੇ ਜਾਂਦੇ ਹਾਂ, ਸਾਨੂੰ ਵੀ ਪੈਂਦਾ ਆ, ਸਾਰਿਆਂ ਨੂੰ ਪੈਂਦਾ ਆ। ਚੋਗਾਵਾਂ ਰੋਡ ਆ, ਇੱਥੇ ਜੰ- ਜੰਗਲ ਆ ਤੇ ਇੱਥੇ ਇੱਕ ਬਾਂਦਰ ਪੈਂਦਾ ਤੇ ਇਹਨੂੰ ਇੱਕ ਫੜ ਕੇ ਤੇ ਜੰਗਲ 'ਚ ਛੱਡਿਆ ਜਾਵੇ ਜੀ।
ਕਿੰਨਾ ਕੁ ਡਰ ਲੱਗਦਾ ਇਹ ਤੋਂ?
ਡਰ ਬਹੁਤ ਜ਼ਿਆਦਾ ਲੱਗਦਾ, ਇਹ ਤਾਂ ਗਾੜੀ ਪੈਂਦਾ ਬੜਾ ਆ।
ਕੀ ਲੱਗਦਾ ਨੁਕਸਾਨ ਕਰ ਸਕਦਾ ਕੋਈ?
ਇਹ ਨੁਕਸਾਨ ਕਰੇਗਾ, ਕਰਦਾ ਨੁਕਸਾਨ।
ਭਾਜੀ, ਆ ਜਾਂਦੇ ਆ ਅਜਨਾਲਾ ਰੋਡ ਜੀ।
ਹਾਂਜੀ।
ਤੇ ਇੱਥੇ ਇੱਕ ਨਾ ਮੌਂਕੀ ਆਇਆ ਜੀ ਭਾਜੀ, ਉਹ ਬਹੁਤ ਤੰਗ ਪਰੇਸ਼ਾਨ ਕਰ ਰਿਹਾ ਜਿਹੜੇ ਰੋਡ ਤੇ ਭਾਜੀ ਜਾ ਆ ਜਾ ਰਹੇ ਵਿਚਾਰੇ ਗਰੀਬ ਬੰਦੇ ਨੂੰ। ਕਈ ਬੰਦੇ ਬਾਈਕ ਤੇ ਆ, ਕਈ ਮੋਟਰਸਾਈਕਲ ਤੇ ਆ, ਕਈ ਸਾਈਕਲ ਤੇ ਵੀ ਆ। ਸਾਈਕਲ ਵਾਲਿਆਂ ਦਾ ਬਹੁਤ ਨੁਕਸਾਨ ਹੁੰਦਾ ਭਾਜੀ। ਇਹ ਚ ਭੱਟ ਦੀ ਨਹੀਂ ਪੈ ਜਾਂਦਾ ਭਾਜੀ ਹਰ ਇੱਕ ਨੂੰ ਇਹ ਬਾਂਦਰ।
ਕੀ ਲੱਗਦਾ ਇਹਨੂੰ ਫੜ ਕੇ ਜੰਗਲਾਂ 'ਚ ਛੱਡਣਾ ਚਾਹੀਦਾ?
ਇਹਨੂੰ ਫੜ ਕੇ ਭਾਜੀ, ਪ੍ਰਸ਼ਾਸਨ ਗਾੜੀ ਇਹੋ ਅਸੀਂ ਬੇਨਤੀ ਕਰਦੇ ਵੀ ਇਹਨੂੰ ਫੜ ਕੇ ਜੰਗਲ ਵਿੱਚ ਛੱਡ ਕੇ ਆਉਣ ਭਾਜੀ।
ਮੇਰਾ ਨਾਮ ਕੁਲਦੀਪ ਸਿੰਘ।
ਕਿਹੜਾ ਰੋਡ ਹੈ ਜੀ ਇਹ?
ਇਹ ਚੋਗਾਵਾਂ ਰੋਡ ਹੈ।
ਤੇ ਕੀ ਗੱਲ ਹੈ ਜੀ ਇਹ?
ਇੱਥੇ ਬਾਂਦਰ ਤੁਰਿਆ ਫਿਰਨ ਡਿਆ ਆ, ਪਰੇਸ਼ਾਨ ਕਰਦਾ ਇੱਥੇ ਆਉਂਦੇ ਜਾਂਦੇ ਲੋਕਾਂ ਨੂੰ।
ਤੇ ਉਹ ਕੋਈ ਪੈਂਦਾ ਵਾ ਅੱਗੋਂ ਜੀ?
ਹਾਂਜੀ, ਪੈਂਦਾ ਹੈ।
ਕਿੰਨਾ ਕੁ ਅਹ, ਪਰੇਸ਼ਾਨ ਕਰ ਰਿਹਾ ਲੋਕਾਂ ਨੂੰ?
ਬਹੁਤ ਜ਼ਿਆਦਾ।
ਲੱਗਦਾ ਇਹਨੂੰ ਫੜਨਾ ਚਾਹੀਦਾ ਜੀ?
ਹਾਂਜੀ, ਫੜਨਾ ਚਾਹੀਦਾ।